ਸਸੀ ਗਾਲ ਜੀ ਤੁਸੀਂ ਦੇਖ ਰਹੇ ਹੋ ਹਨੀ ਨੂੰ ਤੇ ਮੇਰੇ ਨਾਲ ਸੁੱਖਾ ਭਾਈ ਜਗਦੀਪ ਭਾਈ ਤੇ ਅਮਰਤ ਭਾਈ ਕੋ ਹਾਂ ਮੁੱਚ ਦੇਖੋ ਮੁੱਚ ਹਾਂ ਲੈ ਲੈ ਹਾਂ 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 ਤਾਂ 200 ਇਹ ਨੇ ਬਾਕੀ ਫੇਕ ਪੁਆਇੰਟ ਸਾਰੇ ਸਗੇ ਜੀ ਉਹਦਾ ਨੰਦ ਲੈ ਰਹੇ ਆ ਜੇ ਬੇਬਾ ਹੋਰੀ ਬਾਬਾ ਰਵਿੰਦਰ ਸਿੰਘ ਜੋਲੀ ਨਹੀਂ ਕਹਿੰਦੇ ਆਪਾਂ ਤਾਂ ਨੰਦ ਲੈਣਾ ਰਾਜ ਜੀ ਹਾਂ ਮੈਂ ਆਪਾਂ ਨੰਦ ਲੈਣਾ ਸਸਿਗਾ ਜੀ ਤੁਸੀਂ ਦੇਖ ਰਹੇ ਹੋ ਹਣੀ ਨੂੰ ਤੇ ਮੇਰੇ ਨਾਲ ਸੁੱਖਾ ਬਾਈ ਜਗਦੀਪ ਬਾਈ ਤੇ ਅਮਰਤ ਬਾਈ ਇਹਨਾਂ ਦਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਅੱਜ ਅਸੀਂ ਥੋੜੀ ਜਿਹੀ ਗੱਲਬਾਤ ਕਰਾਂਗੇ ਆਪਣੇ ਬਾਰੇ ਤੇ ਆਪਣੀ ਕੀਤੀ ਮਿਹਨਤ ਬਾਰੇ ਪੈਸੇ ਕੀਤੀ ਨਹੀਂ ਮਿਹਨਤ ਕੀਤੀ ਹੈ ਕੋਈ ਚਲੋ ਉਹਦੇ ਬਾਰੇ ਗੱਲ ਕਰਾਂਗੇ ਹਾਂ ਜੀ ਸ਼ੁਰੂ ਕਰੀਏ ਆਪਾਂ ਜੀ ਬੜਦ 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 ਜੀ ਤੁਹਾਨੂੰ ਦੋ ਬਹੁਤ ਟਾਈਮ ਹੋ ਗਿਆ ਠੀਕ ਹੈ ਤੇ ਪਹਿਲਾਂ ਕਹਿ ਦਵਾਂ ਹਸਣਾ ਨਹੀਂ ਕਿਸੇ ਨੇ ਵੀ ਠੀਕ ਹੈ ਤੇ ਸਭ ਤੋਂ ਪਹਿਲਾਂ ਜਿਨ੍ਹਾਂ ਦਾ ਇਹ ਚੈਨਲ ਆ ਉਹਨਾਂ ਨੂੰ ਵੀ ਆਪਾਂ ਜਾਣਕਾਰੀ ਦਿੰਨੇ ਆ ਸਾਡੇ ਜਗਦੀਪ ਵੀਰ ਜੀ ਹਾਂਜੀ ਵੀਰੇ ਆਪਣੇ ਬਾਰੇ ਕੁਝ ਦੱਸੋ ਮੈਂ ਜਗਦੀਪ ਸਿੰਘ ਜੀ ਤੇ ਇਹ ਮੇਰਾ ਚੈਨਲ ਆ ਅੱਛਾ ਮੇਰੇ ਨਾਲ ਮੀਰ ਹਾਂਜੀ ਵੀ ਉਸਕਚੈਨ ਸਿੰਘ ਸਾਡਾ ਦੋਆਂ ਦਾ ਸਾਂਝਾ ਕੰਮ ਹੁੰਦਾ ਤੇ ਇੱਕ ਚਾਲ ਇਹਨਾਂ ਦਾ ਕੰਮ ਮੇਰਾ ਅਸੀਂ ਦੋ ਆਹ ਹਾਂ ਸਾਂਝੀ ਲਾ ਲਓ ਸਾਂਝਾ ਥੁੱਲਾ ਅੱਛਾ ਤੇ ਸਾਡੀਆਂ ਆਂਦੀ ਆਪਦੇ ਚੈਨਲ ਉਤੇ ਕੰਮ ਇਕੱਠੇ ਕਰਦੇ ਆਂ ਤੁਸੀਂ ਮੈਨੂੰ ਚੈਨਲ ਦਾ ਨਾਮ ਦੱਸਣਾ ਭੱਜੇ ਮੈਂ ਇਹ ਸਾਡੇ ਦੋ ਚੈਨਲ ਨੇ ਜੀ ਇੱਕ ਦਾ ਨਾਮ ਹਲੇ ਅਸੀਂ ਪੱਕਾ ਨਹੀਂ ਰੱਖਿਆ ਹੋਇਆ ਉਹ ਬਦਲਦੇ ਰਹਿੰਦੇ ਆ ਇੱਕ ਦਾ ਨਾਮ ਹੈਗਾ ਸ਼ਬਦ ਰੂਪ ਉਹ ਹੈਗਾ ਮੇਰਾ ਛੇੜਾ ਬਦਲਦਾ ਰਹਿੰਦਾ ਉਹ ਮੈਨੂੰ ਸੁਤੇਗਾ ਇਹਨੇ ਪਤਾ ਹੀ ਨਹੀਂ ਹੈਗਾ ਵੀ ਉਹ ਚੈਨਲ ਦਾ ਪੱਕਾ ਨਾਮ ਕੀ ਹੈ ਨਹੀਂ ਹੁਣ ਪੱਕਾ ਹੋ ਗਿਆ ਹੁਣ ਨਾਮ ਸੁਖ ਸਰਦਾਰ ਪੱਕਾ ਹੋ ਗਿਆ ਯਾਰ ਹਾਂ ਕੋ ਲੋਗੋ ਲੋਗੋ ਬਣ ਚੁੱਕੇ ਨੇ ਉਹਦੇ ਪੋਸਟਰ ਛਪ ਚੁੱਕੇ ਨੇ ਤਾਂ ਹੁਣ ਸੁਖ ਸਰਦਾਰ ਫਾਈਨਲ ਹੈ ਸਲੋਕ ਮੈਂ ਸੁਣਿਆ ਤੁਸੀਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ ਸਾਰੇ ਕੋਈ ਪੀ ਐਚ ਡੀ ਕਰ ਰਿਹਾ ਕੋਈ ਬੀ ਪੀ ਐਡ ਕਰਕੇ ਹਟਿਆ ਕੋਈ ਇਮੀਗ੍ਰੇਸ਼ਨ ਬ੍ਰਾਂਚ ਚ ਲੱਗ ਗਿਆ ਇਹ ਸਾਡੇ ਭਾਈ ਸਾਹਿਬ ਨੇ ਇਹ ਬਾਹਰ ਨੂੰ ਬੰਦੇ ਸਪਲਾਈ ਕਰਦੇ ਨੇ ਇਹ ਕਿੱਦਾਂ ਕਰਦੇ ਬੱਸ ਤੇ ਜਾਂ ਆਟੋ ਤੇ ਨਹੀਂ ਆਪਾਂ ਜਹਾਜ਼ ਭੇਜੀਦਾ ਜੀ ਸੱਟ ਉਹ ਛੋਟਾ ਜਹਾਜ਼ ਸਮੁੰਦਰ ਵਾਲਾ ਨਹੀਂ ਜੋ ਹਵਾਵਾਂ ਜਹਾਜ਼ ਹਵਾਵਾਂ ਜਹਾਜ਼ ਠੀਕ ਹੈ ਜਿਹੜਾ ਹਵਾ ਚੈਨਲ ਵਾਲਾ ਨੇ ਉਹ ਖਾਂਬੇ ਹੀ ਮਾਰ ਕੇ ਜਾਂਦਾ ਹਾਂਜੀ ਮੈਂ ਤੁਹਾਨੂੰ ਖਾਸ ਕਰਕੇ ਦੱਸ ਦੇਵਾਂ ਸਾਡੇ ਵਿਚਕਾਰ ਬੈਂਕ ਦੇ ਮੈਨੇਜਰ ਸਾਹਿਬ ਵੀ ਬੈਠੇ ਨੇ ਜੋ ਲੋਕਾਂ ਨੂੰ ਲੋਨ ਵੀ ਦਿੰਦੇ ਨੇ ਤੇ ਉਹਨਾਂ ਦੀ ਐਫ ਡੀ ਵੀ ਕਰਦੇ ਨੇ ਭਾਜੀ ਤੁਹਾਡਾ ਵੀ ਜੀ ਆਇਆਂ ਨੂੰ ਧੰਨਵਾਦ ਜੀ ਹਾਂ ਜੀ ਇਹਨਾਂ ਦੇ ਵੀ ਪੇਜ ਬਣਾਏ ਨੇ ਕਈ ਬਣਾਏ ਨੇ ਚੱਲਣਗੇ ਮਹਾਰਾਜ ਬਾਬਾ ਦੀ ਕਿਰਪਾ ਬਾਬੇ ਆਸ਼ੀਰਵਾਦ ਨਾਲ ਹੈ ਤੇ ਤੁਸੀਂ ਆਪਣੇ ਬਾਰੇ ਕੁਝ ਦੱਸੋ ਕਿੰਨੇ ਕ ਤੁਸੀਂ ਲੋਨ ਕਰਦੇ ਦੇਖੋ ਜੀ ਪਹਿਲੀ ਗੱਲ ਹੈ ਮੈਂ ਲੋਨ ਨਹੀਂ ਕਰਦਾ ਜੀ oh ਅੱਛਾ ਗਲਤ ਦੱਸਿਆ ਉਹ ਗੱਲ ਤਾਂ ਸਹੀ ਚਲ ਤੁਹਾਡੀ ਜਾਣਕਾਰੀ ਦੱਸ ਦੇਵਾਂ ਆਪਾਂ ਸੇਵਿੰਗ ਕਰਾਉਂਦੇ ਆ ਜਿਹਦੇ ਵਿੱਚ ਲੋਕ ਟੈਕਸ ਵਗੈਰਾ ਤੋਂ ਬਚਣਾ ਚਾਹੁੰਦੇ ਨੇ ਕਿ ਜਿਆ ਐਫ ਡੀਆਂ ਵੀ ਚਲੋ ਆਪਾਂ ਨਹੀਂ ਕਰਦੇ ਨੇ ਠੀਕ ਹੈ ਤੇ ਮੈਂ ਖਾਸ ਗੱਲ ਦੱਸ ਦਵਾਂ ਤੁਹਾਨੂੰ ਇਹ ਸਾਰੇ ਜਿੰਨੇ ਵੀ ਅਸੀਂ ਬੈਠੇ ਆ ਗੁਰੂ ਗ੍ਰਾਂਸਾ ਵਰਲਡ ਯੂਨੀਵਰਸਿਟੀ ਵਿੱਚ ਪੜ੍ਹਦੇ ਰਹੇ ਆ ਸਾਡੇ ਜਿੰਨਾਂ ਨੇ ਯਾਰ ਅਸੀਂ ਲੱਤਾ ਕਿਸੇ ਨੂੰ ਲੱਤਾ ਨਹੀਂ ਹੋਣਾ ਹੈ ਨਾ ਵੀ ਸੱਚੀ ਗੱਲ ਦੱਸਦਾ ਆਪਾਂ ਹਨਾ ਪੜੇ ਵੀ ਆ ਪੜੇ ਵੀ ਆ ਚੰਨ ਵੀ ਅਨੰਦ ਨਾਲ ਜ਼ਿੰਦਗੀ ਕੰਢੀ ਆ ਵੀ ਅਨੰਦ ਲੱਤਾ ਪੂਰਾ ਉੱਥੇ ਅੱਜ ਵੀ ਅੱਛਾ ਜਿਹੜਾ ਜਿਹੜਾ ਸਾਡੇ ਸਾਰਿਆਂ ਬਾਰੇ ਦੱਸ ਰਿਹਾ ਇਹ ਸਾਡਾ ਵੀਰ ਇਹ ਇਹ ਵੀ ਪੀ ਐਡ ਕਰਕੇ ਆਡੇ ਨੇ ਤੇ ਇਹ ਇਹਨਾਂ ਦਾ ਨਾਮ ਹੈਗਾ ਜਜ਼ਬਾਤੀ ਸ਼ਾਇਰ ਨੇ ਆਪਾਂ ਦੇ ਕੋਈ ਕੱਲਾ ਜਜ਼ਬਾਤੀ ਸ਼ਾਇਰ ਨਹੀਂ ਆਪਾਂ ਮਲੇਸ਼ ਵੀ ਕਹਿ ਸਕਦੇ ਆ ਹਾਂ ਇਹ ਸ਼ਾਇਰੀ ਵੀ ਕਰਦੇ ਨੇ ਤੇ ਹੋਰ ਦੇ ਵੀ ਨੇ ਤੇ ਇਹਨਾਂ ਨੂੰ ਵਿਚਾਰੀਸ਼ਾ ਵੀ ਕੋਈ ਵੀ ਇੱਕ ਹੋਰ ਕੇ ਦੋ ਹੁਣੀ ਹੁਣੀ ਹਾਂ ਮੈਂ ਤੇਰੇ ਤੇ ਅੱਖ ਰੱਖੀ ਤੂੰ ਮੇਰੇ ਤੇ ਅੱਖ ਰੱਖੀ ਬਸ ਦੋਨਾਂ ਨੇ ਇੱਕ ਦੂਜੇ ਤੇ ਅੱਖ ਰੱਖੀ ਫੇਰ ਰੋੜੀ ਮਾਰੇ ਹੁਣ ਇੱਕ ਨੂੰ ਅ ਅੱਜ ਸਾਰ ਤੋਂ ਵੱਡੀ ਇਨਫੋਰਮੇਸ਼ਨ ਤੁਹਾਨੂੰ ਅਸੀਂ ਦੇ ਜਾਣੀ ਚਾਹੁੰਦੇ ਆ ਜੀ ਹੁਣ ਅਸੀਂ ਪ੍ਰੋਡਕਸ਼ਨ ਹਾਊਸ ਆਪਣਾ ਸ਼ੁਰੂ ਕੀਤਾ ਉਹਦੇ ਵਿੱਚ ਅਸੀਂ ਫੂਟੇ ਰੂਗਰੂ ਫਿਲਮਾਂ ਸ਼ਾਰਟ ਮੂਵੀਜ਼ ਵੈਬੀ ਸੀਰੀਜ਼ ਇਹ ਜਿਹੜੀਆਂ ਵਧੀਆ ਚੀਜ਼ਾਂ ਜਿਹੜੀਆਂ ਤੁਸੀਂ ਦੇਖਣੀ ਆ ਪਤੰਦ ਕਰਦੇ ਹੋ ਜਲਦੀ ਲੈ ਕੇ ਹਾਜ਼ਰ ਹੋ ਰਹੇ ਆ ਸਾਡਾ ਅਸੀਂ ਨਵਾਂ ਚੈਨਲ ਬਣਾਇਆ ਸੁਖ ਰੂਪ ਫਿਲਮਜ਼ ਉਹਦੇ ਉੱਤੇ ਤੁਹਾਨੂੰ ਇਹ ਸਾਰਾ ਕੁਝ ਮਿਲੂਗਾ ਸਾਰੇ ਜਣੇ ਜਾ ਕੇ YouTube ਤੇ ਸੁਖ ਰੂਪ ਫਿਲਮਸ ਭਰ ਕੇ ਸਬਸਕ੍ਰਾਈਬ ਕਰ ਲਿਓ। ਬਾਕੀ ਉਹ ਚੈਨਲ ਦਾ ਲਿੰਕ ਆਪੇ ਇਸ ਵੀਡੀਓ ਦੇ ਬਾਇਓ ਚ ਵੀ ਪਾ ਦੇਵਾਂਗੇ। ਤੁਸੀਂ ਉੱਥੋਂ ਜਾ ਕੇ ਵੀ ਕਰ ਸਕਦੇ ਹੋ। ਹੁਣ ਅਸੀਂ ਫਿਲਮਾਂ 'ਚ ਕੰਮ ਤਾਂ ਬਹੁਤ ਕਰ ਲਿਆ। ਤੇ ਕਿਹੜੀ ਕਿਹੜੀ ਫਿਲਮਾਂ 'ਚ ਕੰਮ ਕਰ ਲਿਆ ਆਪਾਂ? ਖਾਦਿਆਂ 'ਚ ਕਰ ਲਿਆ। ਹਾਂ ਬਈ ਪਹਿਲਾ ਤਾਂ ਇੱਕ ਉਹਦੀ ਦਰਜੀਤ ਦੀ ਫਿਲਮ ਆਈ ਸੀਗੀ ਜਿਹੜੀ ਬੈਨ ਹੋ ਗਈ ਖਲੜੇ ਵਾਲੀ। ਖਲੜੇ ਵਾਲੀ। ਹੈਨਾ ਉਹਦੇ ਬਾਅਦ ਨਾਨਕ ਨਾਮ ਜਹਾਜ਼ ਵਾਲੇ ਚ ਵੀ ਕੀਤਾ ਕੰਮ ਫੌਜੀ ਦਾ ਕੰਮ ਕੀਤਾ ਹੈਨਾ ਠੀਕ ਹੈ ਉਹਦੇ ਬਾਅਦ ਤੁਸੀਂ ਵੀ ਦੋ ਤਿੰਨ ਫਿਲਮਾਂ ਚ ਕੀਤਾ ਹੈ ਮੈਂ ਕਰਿਆ ਪਹਿਲਾਂ ਜਾਗੂ ਆਈ ਆ ਉਹਦੇ ਵਿੱਚ ਸ਼ਹੀਦ ਸਿੰਘ ਦਾ ਰੋਲ ਸੀਗਾ ਇੱਕ ਦਾ ਉਹ ਕੀਤਾ ਉਹ ਫਿਲਮ ਜਦ ਕਿ ਅੱਗੇ ਨਹੀਂ ਆਈ ਉਹ ਫਿਰ ਕਿਉਂਕਿ ਸ਼ਰਮਣੀ ਕਮੇਟੀ ਨੇ ਬੰਦ ਕਰ ਦਿੱਤਾ ਉਹ ਤੁਸੀਂ ਆਗੇ ਸੀਗੇ ਨਾ ਵਿੱਚ ਤਾਦੀ ਆਈ ਉਹ ਬੰਦ ਕਰ ਦੇਣਾ ਉਹ ਫਿਰ ਉਹ ਸ਼ਰਮਣੀ ਕਮੇਟੀ ਨੇ ਮਤਲਬ ਜਿਹੜੀਆਂ ਫਿਲਮਾਂ ਬੰਦ ਕਰਦੀਆਂ ਫਿਰ ਉਹ ਫਿਲਮ ਪਰਦੇ ਦੇ ਨਹੀਂ ਆ ਸਕੀ ਦੂਜੀ ਫਿਲਮ ਵਿੱਚ ਆਰਮੀ ਮੈਨ ਦਾ ਰੋਲ ਕੀਤਾ ਜਿਹੜੀ ਬੜੀ ਸੀ ਉਹ ਤਾਂ ਬਾਲਾ ਕੈਂਡਰ ਰੋਲ ਸੀਗਾ ਇਹਨਾਂ ਦੀ ਅੱਖਾਂ ਨਹੀਂ ਸੋਹਣੀਆਂ ਲੱਗਦੀ ਸੀਗੀਆਂ ਨਾ ਸਾਰੇ ਵੀ ਡਾਇਰੈਕਟਰ ਵੀ ਕਹਿ ਰਹੇ ਸੀਗਾ ਸਾਨੂੰ ਭੈ ਆਉਂਦੀ ਹੈ ਇਹ ਤੋਂ ਉਹ ਭੈ ਕਾ ਤਿਆਰੀ ਦੀ ਭਾਈ ਉਹ ਡਾਇਰੈਕਟਰ ਜਾਣਦਾ ਬਸ ਫਿਰ ਦੇਖਿਆ ਜਾਵੇ ਵੈਸੇ ਆਫਰ ਤਾਂ ਕਈ ਵੀ ਫਿਲਮਾਂ ਤੋਂ ਆਈ ਹੈ ਪਰ ਆਪਾਂ ਚਲੋ ਜਿਹੜੀਆਂ ਅਸੀਂ ਕਰਦੇ ਜਿਹੜੀਆਂ ਕਾਲੀ ਫਿਲਮ ਦੀ ਵੀ ਆਈ ਸੀਗੀ ਆਪਾਂ ਨੂੰ ਪਰ ਆਪਾਂ ਸਨਾ ਕੀਤੀ ਆ ਅਸੀਂ ਫਿਲਮ ਉਹ ਕਰਦੇ ਆ ਜਿਹੜੀਆਂ ਸਿੱਖੀ ਸਿਧਾਂਤਾਂ ਦੇ ਸਹੀ ਉਤਰਦੀਆਂ ਨੇ ਫालतू ਫਿਲਮਾਂ ਚ ਨਾ ਸੀ ਕਦੇ ਗਏ ਆ ਪਹਿਲਾਂ ਬਾਈ ਆਪਣੇ ਤਰਫੋਂ ਜਸਰ ਦੀ ਮਸਤਾਨੀ ਆਈ ਜੀ ਉਹ ਤੋਂ ਵੀ ਆਫਰ ਆਈ ਸੀ ਕਿ ਉਹ ਤੋਂ ਵੀ ਉਹ ਚਲੋ ਆਪਾਂ ਗਏ ਨਹੀਂ ਹੈਗੇ ਨਾ ਨਹੀਂ ਸਹੀ ਲੱਗੀ ਆਪਾਂ ਚਲੋ ਕਹਿ ਸਕਦੇ ਆ ਵੀ ਸਾਨੂੰ ਕੰਮ ਕਰਨ ਨਾਲ ਚੰਗਾ ਨਹੀਂ ਲੱਗਾ ਕਿਸੇ ਦੇ ਥੱਲੇ ਲਾ ਕੇ ਹੁਣ ਅਸੀਂ ਆਪ ਦਾ ਪ੍ਰੋਡਕਸ਼ਨ ਹ ਸ਼ੁਰੂ ਕਰਿਆ ਅਸੀਂ ਆਪਣੀਆਂ ਫਿਲਮਾਂ ਬਣਾਵਾਂਗੇ ਤੁਹਾਨੂੰ ਐਕਟਰ ਨਾਲ ਐਕਟਰਾਂ ਦੀ ਵੀ ਲੋੜ ਆ ਸਾਨੂੰ ਫਿਲਮ ਚ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਸਾਰਿਆਂ ਦੀ ਲੋੜ ਆ ਤੇ ਸਾਨੂੰ ਸਭ ਤੋਂ ਵੱਡੀ ਤੁਹਾਡੇ ਸਾਥ ਦੀ ਲੋੜ ਸਬਸਕ੍ਰਾਈਬ ਦੀ ਵੀ ਲੋੜ ਆ ਸਬਸਕ੍ਰਾਈਬ ਠੀਕ ਸਬਸਕ੍ਰਾਈਬ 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 ਵੀ ਦੀ ਲੋੜ ਆ ਹੈ ਨਾ ਲੋਕ ਲਾਈਕ ਸ਼ੇਅਰ ਹੂੰ ਇਹ ਥੋੜੀ ਸਪੋਰਟ ਦੀ ਜ਼ਿਆਦਾ ਲੋੜ ਆ ਇਹ ਤਾਂ ਚਲੋ ਹਾਸਿੰਗ ਬੋਲ ਕਰੀ ਜਾਂਦੇ ਆਂ ਅਸੀਂ ਸਾਡੇ ਵਿਚਕਾਰ ਅਮਰਤ ਵੀਰਾ ਵੀ ਬੈਠਾ ਹੈ ਉਹਦੇ ਬੁੱਲ ਐਦਾਂ ਜਿਵੇਂ ਥੱਲੇ ਕੂਲੀ ਪਲਾਈ ਹੁੰਦੀ ਪਰ ਉਹ ਲੌਂਦਾ ਰਹੀ ਹੈਗਾ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਮੁੰਡੇ ਦੀ ਸਮਾਈਲ ਦੇਖੋ ਹੈ ਮੁੱਚ ਦੇਖੋ ਮੁੱਚ ਹੈ ਲੈ ਲੈ ਹੈ ਸਹੀ ਇਹ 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 ਸਾਡਾ ਸਾਰਿਆਂ ਤੋਂ ਛੋਟਾ ਬੱਚਾ ਜੀ ਇਹ ਨੂੰ ਆਪ ਦੇ ਜਵਾਕਾ ਵਾਂਗੂ ਰੱਖਿਆ ਹੋਇਆ ਤੇ ਇਹ ਬੱਚਾ ਝੋਲਾ ਤੇ ਇਹ ਕੁਝ ਚੀਜ਼ਾਂ ਸਿੱਖਦਾ ਹਾਲੇ ਨਵੀਆਂ ਪਰ ਇਹ ਸਭ ਤੋਂ ਵਧੀਆ ਵੱਧ ਪੈਸੇ ਈ ਕਮਾਉਂਦਾ ਆਪਣੇ ਚੋਂ ਹਾਂ ਇਹ ਤਾਂ ਹੈ ਇਹ ਲੱਖਾਂ ਲੱਖਾਂ ਚ ਕੱਢਣ ਵਾਲੀ ਸਾਹਮਣੇ ਇਹ ਝੂਠ ਹੈ ਜੀ ਸਭ ਤੋਂ ਵੱਧ ਪੈਸਾ ਬੈਂਕ ਵਾਲਾ ਬੰਦਾ ਕਮਾਉਂਦਾ ਉਹ ਵੀ ਸਾਡੇ ਵਿੱਚ ਬੈਠਾ ਹੈ ਲੇਕਿਨ ਤੁਸੀਂ ਪਹਿਲਾਂ ਮਿਲ ਕੇ ਹਟੇ ਹੋਣੀ ਹੋਣੀ ਸਟੈਂਸ ਹਾਂ ਇਹ ਬੰਦੇ ਸਭ ਤੋਂ ਵੱਧ ਦਸੰਦੇਈਆ ਜੀ ਇਹਦੀ ਸੈਲਰੀ ਆ 1,20,005 ਰੁਪਏ ਉੱਪਰਲੇ 5 ਜ਼ਰੂਰੀ 5 ਰੁਪਏ ਹੋਇਆ ਪਿੱਛੇ ਤਾਂ ਕੁਸਦੀ ਅੰਮ੍ਰਿਤਕਾਲਾ ਚ ਬੜਾ ਨਜ਼ਾਰਾ ਲਿਆ ਯੂਨੀਵਰਸਿਟੀ ਚ ਆ ਨਾਮ ਦੇ ਨਾਲ ਪੜੇ ਪੜੇ ਵਧੀਆ ਸੀ ਇਹ ਨਹੀਂ ਹੈਗਾ ਵੀ ਦੱਲਾਬਤ ਵਾਲੇ ਆ ਇਹ ਸਾਡੇ ਭਾਈ ਸਾਹਿਬ ਫਾਸਟ ਆਏ ਨੇ ਹਮੇਸ਼ਾ 10 ਸੋਣੀ ਸੈਕਿੰਡਾਂ ਆਏ ਨੇ ਇਹ ਸਾਡੇ ਭਾਈ ਜੀ ਇਹ ਥਾੜਾ ਆਏ ਨੇ ਅਸੀਂ ਆਪਸ ਚ ਇੱਕ ਦੂਜੇ ਨਾਲ ਮੁਕਾਬਲੇ ਚ ਰਹੇ ਆ ਤੇ ਉਹ ਭਾਈ ਸਾਹਿਬ ਤੁਸੀਂ ਮੈਂ ਤਾਂ ਵੀ ਦੇਖਦੇ ਨਹੀਂ ਚਲੋ ਪਾਸ ਹੋ ਰਿਹਾ ਹੈ ਸਭ ਦੇ ਆਈ ਜਾਂਦੇ ਕਹਿੰਦਾ ਭਾਈ ਬੀਪੀਐਡ ਕਰ ਲਈ ਹੁਣ ਐਮਪੀਐਡ ਨੂੰ ਹੱਥ ਪਾ ਰਹੇ ਆ ਠੀਕ ਹੈ ਹੱਥ ਪਾਰਿਆ ਜੀ ਐਮਬੀਡ ਨੂੰ ਇਹ ਤਾਂ ਦੇਖਦੇ ਆਂ ਵੀ ਹੱਥ ਪੈਂਦਾ ਕਰੇ ਦੇਖਦਾ ਵੀ ਅਗਲੇ ਹੱਥ ਪਾਉਣ ਦਿੰਦੇ ਨੇ ਜਾਂ ਫੇਰ ਗੋਡਿਆਂ ਥੱਲੇ ਲੈਂਦੇ ਉਹ ਸਭ ਤੋਂ ਵੱਡੀ ਗੱਲ ਆ ਵੀ ਇਹ ਇੰਟਰਨੈਸ਼ਨਲ ਪਲੇਅਰ ਆ ਗੱਤਕੇ ਦਾ ਜੀ ਤੇ ਹੁਣ ਇਹ ਕਿ ਕਿਹੜੀ ਕੰਟਰੀ ਜਾ ਰਹੇ ਹੋ ਤੁਸੀਂ ਗੱਤਕਾ ਖੇਡਣ ਅ ਥਾਈਲੈਂਡ ਥਾਈਲੈਂਡ ਇਹਨਾਂ ਦਾ ਹੁਣ ਥਾਈਲੈਂਡ ਦਾ ਟੂਰ ਆ ਗੱਤਕੇ ਦਾ ਗੱਤਕੇ ਦੇ ਸਿਰ ਤੇ ਬੰਦੇ ਨੇ ਬੜਾ ਕੁਝ ਕਟਿਆ ਤੇ ਜਜਵਾਤੀ ਸ਼ਾਇਰ ਵੀ ਜਜਵਾਤੀ ਦਾ ਪੱਤਨ ਮੈਨੂੰ ਖੈਰ ਜਰੂਰ ਆ ਸੇ ਜਜਵਾਤੀ ਤਾਂ ਮੈਂ ਕਦੇ ਦੇਖਿਆ ਹੀ ਨਹੀਂ ਹੁੰਦਾ ਇਹ ਇਹ ਤਾਂ ਬਾਂਦਰ ਟਕੂਸੀਆਂ ਮਾਰਦਾ ਰਹਿੰਦਾ ਸਾਰਾ ਇੱਕ ਇੱਕ ਸ਼ੇਰ ਹੋ ਜਾਵੇ ਆ ਸ਼ੇਰ ਇੱਕ ਸੀਰੀਅਸ ਜਿਹਾ ਵੈਸੇ ਤੁਸੀਂ ਬਾਤ ਚੋਂ ਹਾਸਲੇ ਚਾਹੇ ਹਨਾ ਠੀਕ ਆ ਅ ਯੂਨੀਵਰਸਿਟੀ ਦੇ ਬੈਕ ਵਿੱਚ ਲਿਖਿਆ ਸੀਗਾ ਕੰਟੇਨ ਚ ਕਹਿੰਦਾ ਕੀ ਲਿਖੇਗਾ ਕਿਸੇ ਬਾਰੇ ਸ਼ੇਰ ਸ਼ੇਰਨੀ ਆ ਪਿੱਛੇ ਰੋਂਦੇ ਦੇਖੇ ਛੁੱਠੀ ਮੁਹੱਬਤ ਸ਼ੇਰਨੀ ਨੂੰ ਖੋਕੇ ਲੈ ਗਈ ਕੁੱਤੇ ਬਿੱਲੇ ਪਿਆਰ ਉਸਨੇ ਜਿਤਾਉਂਦੇ ਦੇਖੇ ਦੇਖਿਆ ਦਰਦ ਰੁੱਖਾਂ ਦਾ ਫੁੱਲ ਪੱਤੇ ਜਦੋਂ ਕਿਸੇ ਹੋਰ ਦਾ ਸ਼ਿੰਗਾਰ ਦੇਖੇ ਬੜੀ ਚੀਕ ਮਾਰੀ ਗੁਲਾਬ ਦੇ ਅਖੰਡਿਆਂ ਨੇ ਬੜੀ ਚੀਕ ਮਾਰੀ ਗੁਲਾਬ ਦੇ ਆ ਪੱਤਿਆਂ ਨੇ ਕੰਡੇ ਹੋਏ ਜਦੋਂ ਕਿਸੇ ਦੇ ਯਾਰ ਦੇਖੇ ਮੇਰਾ ਮੁਹੱਬਤ ਤੋਂ ਵਿਸ਼ਵਾਸ ਉਦੋਂ ਉੱਠਿਆ ਮੇਰਾ ਮੁਹੱਬਤ ਤੋਂ ਵਿਸ਼ਵਾਸ ਉਦੋਂ ਉੱਠਿਆ ਮੇਰੇ ਮਹਿਬੂਬ ਦੇ ਮਹਿਬੂਬ ਜਦੋਂ ਕਰੀਬ ਦੇਖੇ ਇਸ ਨਫ਼ਰਤ ਨੂੰ ਨਫ਼ਰਤ ਬਣਾਉਣ ਵਾਲੇ ਕਿਸੇ ਹੋਰ ਦੇ ਵੜਦੇ ਨਸੀਬ ਦੇਖੇ ਵਾਹ ਸ਼ਾਨਦਾਰ ਬਣੀ ਹੈ ਕਾਲੀ ਜਿੰਦਾਬਾਦ ਇਹ ਆਦੀ ਸਾਡਾ ਸ਼ਾਇਰ ਸੋਹਣੀ ਸੋਹ ਵਧੀਆ ਲਿਖਿਆ ਲਾਈਕ ਫੋਲੋ ਹੈ ਨਾ ਪਹਿਲੀ ਵਾਰ ਕੋਈ ਵਧੀਆ ਲੱਗਿਆ ਨਾ ਵੀ ਸੁਣ ਕੇ ਨਹੀਂ ਤਾਂ ਗਾ ਹੀ ਨਿਕਲਦੀਆਂ ਨੇ ਮਨ ਚ ਉਹ ਠੀਕ ਆ ਜੀ ਇਹਦਾ ਇਹ ਜਲਦੇ ਆ ਜੀ ਜਲਦੇ ਆ ਮੇਤੋਂ ਸੱਚ ਅਸਾ ਜਲਦੇ ਆ ਜੀ ਮੇਤੋਂ ਕਿੰਨੇ ਸੱਚੀ ਕਹਿ ਰਹੇ ਹੋ ਇੰਸਟਾਗ੍ਰਾਮ ਤੇ ਜੀ ਹੈ ਤਾਂ 200 ਹੋਏ ਨੇ ਬਾਕੀ ਫੇਕ ਫੋਏ ਸਾਡੀ ਫੇਕ ਲਈ ਇਹ ਕੰਮ ਵੀ ਸਾਡੇ ਤੋਂ ਕਰਵਾ ਸਕਦੇ ਹਾਂ ਅਗਰ ਤੁਹਾਨੂੰ ਫੇਕ ਫਾਲੋਅਰ ਦਾ ਲਾਈਕ ਚਾਹੀਦੇ ਨੇ ਸਭ ਤੁਸੀਂ ਸਾਡੇ ਨਾਲ ਤੁਸੀਂ ਫੋਲੋ ਵੀ ਕਰ ਸਕਦੇ ਹੋ ਨਾ ਵੀ ਬੇਨਤੀ ਹੋਈ 43 ਗੱਲ ਲਾ ਲਾਈ ਹੈ ਇੰਤਜ਼ਾਰ ਲਈ ਹੈ ਇੰਤਜ਼ਾਰ ਲਈ ਹੈ ਪਰ ਚਲੋ ਜੋ ਵੀ ਸੀਗਾ ਨਾ ਯਾਰ ਉਹ ਪਰ ਉਹ ਯੂਨੀਵਰਸਿਟੀ ਵਾਲੇ ਦਿਨ ਨਹੀਂ ਭੁੱਲਦੇ ਬਿਲਕੁਲ ਜੀ ਚਲੋ ਪੜਨ ਦੀ ਖੰਚ ਅੱਗੇ ਹੈਗੀ ਜੀ ਪਰ ਹਰੇਕ ਕੋਈ ਵੀ ਚਾਹੇ ਉਹ ਐਕਟੀਵਿਟੀ ਦਾ ਕੰਮ ਹੋਵੇ ਚਾਹੇ ਚੰਗਾ ਕੰਮ ਹੋਵੇ ਸਭ ਤੋਂ ਪਹਿਲਾਂ ਨਾਲ ਆ ਵੀਰੇ ਗੱਲ ਤੇ ਯਾਦ ਆਇਆ ਇੱਕ ਯਾਰ ਆ ਸਾਨੂੰ ਜਿਹੜਾ ਉਹ ਲੰਬਾ ਆ ਮੁੱਦਾ ਫੜਿਆ ਸੀਗਾ ਕੁੜੀ ਰੋਆ ਤੇ ਸੀ ਉਹ ਉਹ ਸੀਗਾ ਉਹ ਵਧੀਆ ਹੋਇਆ ਸੀ ਉਹ ਵਧੀਆ ਸੀ ਕੀ ਹੋਇਆ ਸੀ ਉਹ ਕਿਦਾਂ ਸੀ ਸਾਨੂੰ ਪਤਾ ਨਹੀਂ ਕੀ ਹੋਇਆ ਸੀ ਉਹ ਪਤਾ ਨਹੀਂ ਉਹ ਕੁੜੀ ਨੂੰ ਕੁਛ ਕਹਿਤਾ ਜਾਂ ਛੇੜਦਾ ਤੇ ਕੁੜੀ ਉਹ ਲੱਗੀ ਰੋਣ ਆਪਾਂ ਬੈਠੇ ਸੀ ਪਾਰਕ 'ਚ ਹਨਾ ਨਾਲ ਹੀ ਉੱਥੇ ਹਾਂ ਕੰਟੀਨ ਵਾਲੀ ਪਾਰਕ 'ਚ ਕੰਟੀਨ ਵਾਲੀ ਪਾਰਕ 'ਚ ਤੇ ਉਹ ਕੁੜੀ ਰੋਵੇ ਆ ਬੁ ਦੇਖਿਆ ਵੀ ਰੌਲਾ-ਗੋਲਾ ਜਾਂ ਹੁੰਦਾ ਕੀ ਹੁੰਦਾ ਚਲੇ ਗਏ ਜੀ ਜਦ ਜਿਵੇਂ ਜਾ ਕੇ ਰੋਣ ਲੱਗੇ ਉਹਨੂੰ ਪੁੱਛਿਆ ਵੀ ਪੜਨੇ ਕੀ ਗੱਲ ਹੋ ਗਈ ਉਹ ਨਾ ਬੁਝੇ ਨਾ ਬੋਲੇ ਫਿਰ ਉਹਨੂੰ ਜ਼ੋਰ ਲਾ ਕੇ ਪੁੱਛਿਆ ਉਹਨੇ ਵੀ ਪੜਨੇ 10 ਗੱਲ ਕੀ ਹੋ ਗਈ ਪੇਰੋਂ ਦਸ਼ਕਾ ਨੇ ਵੀ ਮੈਨੂੰ ਪਤਨੀ ਗਲਤ ਟੱਚ ਕਰਿਆ ਕੁਝ ਕਰਿਆ ਤੇ ਬਸ ਫਿਰ ਉਸ ਸਿਕਿਉਰਟੀ ਗਾਰਡ ਵੀ ਨਿਕੋਲਾ ਲਲਕਾਰਾ ਸੁਣ ਕੇ ਤਾਂ ਆਪਣਾ ਹਨਾ ਗੱਲ ਉਹੀ ਹੈ ਨਾ ਚਲੋ ਇੱਕ ਹੈਗੀ ਵੀ ਸਭ ਤੋਂ ਸੀਨੀਅਰ ਕਲਾਸ ਸੀਗੀ ਬਣੀ ਵੀ ਇੰਨੀ ਹੋਈ ਸੀ ਵੀ ਚਲੋ ਉਸ ਸਿਕਿਉਰਟੀ ਗਾਰਡ ਵੀ ਸੀਗਾ ਹਨਾ ਕਹਿੰਦੇ ਨੇ ਵੀ ਯੂਨੀਵਰਸਿਟੀ ਆਫ ਬੀਸੀ ਸਰ ਵੀ ਜਾਣਦਾ ਸੀਗਾ ਬਾਕੀ ਬਹੁਤ ਵਧੀਆ ਪ੍ਰਿੰਸੀਪਲ ਵੈਸੇ ਇਹ ਚਾਰ ਬੰਦੇ ਉਹ ਨੇ ਜਿਨ੍ਹਾਂ ਨੂੰ ਬੀਸੀ ਤੋਂ ਲੈ ਕੇ ਮਾਲੀ ਤੱਕ ਸਾਰੇ ਜਾਣਦੇ ਸਾਰੇ ਜਾਣ ਸਹੀ ਹੈ ਕੋਈ ਬੰਦਾ ਯੂਨੀਵਰਸਿਟੀ ਦਾ ਜਾ ਹੈ ਨਹੀਂ ਜਿਹੜਾ ਨਹੀਂ ਜਾਣਦਾ ਕੈਂਟੀਨ ਵਾਲੇ ਨਾਲ ਸਾਡੀ ਇੰਨੀ ਯਾਰੀ ਹੁੰਦੀ ਸੀ ਦਿਨ ਚੋਂ ਚਾਰ-ਚਾਰ ਵਾਰੀ ਚਾਹ ਪੀ ਜਣੀ ਹੂੰ ਚਾਹ ਵੀ ਦੋ ਪ੍ਰਕਾਰ ਦੀ ਪੀਨੇ ਦੋ ਪ੍ਰਕਾਰ ਦੀ ਇੱਕ 15 ਵਾਲੀ ਸੀ ਇੱਕ 20 ਵਾਲੀ ਸੀ ਇੱਕ ਕਹਿ ਕੇ ਇੱਕ ਕਹਿ ਕੇ ਵਾਲੀ ਸੀ ਇੱਕ 34 ਵੀ ਸੀ ਵੀਰੇ ਹੈ ਨਹੀਂ ਅੱਜ ਪੈਸੇ ਯਾਰ ਭਲਾ ਦੇ ਕੱਲ ਦੇ ਦੋ ਹੀ ਹੈ ਨਾ ਕਿਸੇ ਟਾਈਮ ਕਲਾਸਾਂ ਨਾਲ ਆਈਆਂ ਟੀਚਰਾਂ ਨੂੰ ਵੀ ਚਾਹਾਂ ਬੁਲਾਉਂਦੇ ਰਹੇ ਹਾਂ ਪਰ ਉਹ ਚੀਜ਼ਾਂ ਫੇਰ ਵੀ ਯਾਰ ਉਹ ਯਾਦ ਆਉਂਦੀ ਹੈ ਜਿੰਨਾ ਕਿਤੇ ਮਿਸ ਬਹੁਤ ਕਰਦੀ ਵੀ ਨਹੀਂ ਯਾਰ ਉਹ ਦਿਨ ਵਧੀਆ ਸੀਗੇ ਅੰਡੇਲੀ ਆਣਾ ਮਿਲਣਾ ਉੱਥੇ ਹਾਸੀ ਖੇਡੀਆਂ ਕਰਨੀਆਂ ਪੜ੍ਹਨਾ ਵੀ ਚਲੋ ਤੇ ਇੱਕ ਫੈਸਟੀਵਲ ਦਾ ਬੜਾ ਸਵਾਦ ਆਉਂਦਾ ਸੀਗਾ ਜਦੋਂ ਆਪਾਂ ਪਿੱਛੇ ਇਕੱਲੇ ਨੱਚੀ ਜਾਣਗੇ ਕਿਸੇ ਦੀ ਪਰਵਾਹ ਨਹੀਂ ਕਰਨੀ ਹੈ ਨਾ ਟੈਨਸ਼ਨ ਨਹੀਂ ਲਈ ਕਰ ਟੈਨਸ਼ਨ ਨਹੀਂ ਲਈ ਕਰੇ ਜਨੀ ਵਾ ਠੀਕ ਹੈ ਨਾ ਕਦੇ ਹੈਗਾ ਵੀ ਕੋਈ ਕੁਝ ਕਹਿੰਦਾ ਜਾਂ ਜਿਵੇਂ ਲੋਕ ਸੰਗਤ ਦੇ ਨੇ ਨੱਚਣ ਤੋਂ ਹਾਂ ਵੀ ਹਾਂ ਕਈ ਲੋਕ ਹੈਗੇ ਨੇ ਜਿਹੜੇ ਸੰਗਤ ਦੇ ਨੇ ਨੱਚਣ ਤੋਂ ਸਹੀ ਹੈਗੇ ਨੇ ਹੈਗੇ ਨੇ ਬਹੁਤ ਹਾਂ ਬਹੁਤ ਹੁੰਦੇ ਨੇ ਪਰ ਉਹ ਆਪਾਂ ਦਾ ਮਤਲਬ ਕਿਸੇ ਚੀਜ਼ ਦੀ ਉਹ ਨਹੀਂ ਰੱਖੀ ਆਪਕੁੱਲੇ ਦੇ ਉੱਤੋਂ ਕੋਈ ਵੀ ਗੱਲ ਕਰੀਏ ਖੁੱਲੇ ਦੇ ਉੱਤੋਂ ਕਰੀਏ। ਮੈਂ ਕਹਿੰਦਾ ਦੇਖੋ ਕੋਈ ਵੀ ਜ਼ਿੰਮੇਵਾਰੀ ਆ ਉਹ ਨਿਭਾਉਣੀ ਅੱਗੇ ਹੋਵੇ ਪਰ ਉਸ ਤੋਂ ਬਾਅਦ ਇੰਜੋਏ ਵੀ ਕਰਨਾ ਕੋਈ ਬੱਤਰਾ ਹੋ ਆ ਜਾਂਦਾ। ਖਾਸ ਕਰਕੇ ਉਹ ਲਾਸਟ ਫੈਸਟੀਵਲ ਸ਼ਾਇਦ ਪ੍ਰਗਾਸ ਹੋਇਆ ਸੀ ਜਿੱਥੇ ਹਾਂ ਰੇਲ ਗੱਡੀ ਵੀ ਆਈ ਸੀ। ਸਾਰਾ ਕੁਝ ਉਹ ਜੀ ਫੈਸਟੀਵਲ ਨਹੀਂ ਸੀਗਾ ਉਹ ਬਸੰਤ ਮੇਲਾ ਸੀ। ਉਹ ਤੇ ਸਾਰੇ ਆਪ ਨੂੰ ਦੇਖ ਕੇ ਆਏ ਦੇਖਦੇ ਸੀਗੇ ਵੀ ਕਦੋਂ ਚਾਰ ਬੰਦਰੇ ਆਏ ਗਾਂਧੀ ਵਾਲੇ ਹਨ। ਵੈਸੇ ਉਹ ਤਾਂ ਤਿੰਨ ਸੀਗੇ ਆਪਾਂ ਚਾਰ ਸੀ। ਹੈਨਾ? ਵੀ ਸਾਰੀ ਯੂਨੀਵਰਸਿਟੀ ਦੀ ਕੁੜੀਆਂ ਮੁੰਡੇ ਸਾਰੇ ਦੇਖਣ ਵੀ ਹੈ ਨਾ ਸਰਦਾਰਾਂ ਨੂੰ ਕੀ ਹੋ ਗਿਆ? ਹੁਣ ਉਹਨਾਂ ਨੂੰ ਕੀ ਦਸੀ ਵੀ ਸਾਡੀ ਵੀ ਜ਼ਿੰਦਗੀ ਅਸੀਂ ਵੀ ਸਵਾਦ ਲਈਦਾ ਸਹੀ ਗੱਲ ਨਹੀਂ ਵੀ ਬਕਾਲ ਤਾਂ ਸਵਾਦ ਤਾਂ ਕਦੇ ਨਹੀਂ ਲਿਆ ਨਹੀਂ ਨਹੀਂ ਉਦਾਂ ਨੇ ਮਤਲਬ ਆਪਾਂ ਆਨੰਦ ਲੈ ਆਓ ਆਨੰਦ ਲੈ ਜ਼ਿੰਦਗੀ ਜਿਉਣ ਦਾ ਆਨੰਦ ਲੈ ਰਹੇ ਆ ਜੇ ਮੇ ਬਾਹ ਹੋਰੀ ਬਾਬਾ ਰਵਿੰਦਰ ਸਿੰਘ ਜੋਨੀ ਨਹੀਂ ਕਹਿੰਦੇ ਹਾਂ ਆਪਾਂ ਤਾਂ ਆਨੰਦ ਲੈਣਾ ਮਹਾਰਾਜ ਜੀ ਹਾਂ ਮਹਾਰਾਜ ਆਪਾਂ ਆਨੰਦ ਲੈਣਾ ਜੀ ਬਿਲਕੁਲ ਉਹ ਚੀਜ਼ ਆ ਬਾਕੀ ਪੜੇ ਲਿਖੇ ਵੀ ਸੋਹਣੇ ਹੁਣ ਇਸ ਟਾਈਮ ਤੇ ਸਾਰੇ ਸਕਸੈਸਫੁਲ ਨੇ ਜੀ ਸਾਡੇ ਚ ਕੋਈ ਬੰਦਾ ਹੈ ਜਆ ਨਹੀਂ ਹੈਗਾ ਜਿਹੜਾ ਕਿਸੇ ਵਧੀਆ ਮਕਾਮ ਤੇ ਨਾ ਸਾਰੇ ਬੰਦੇ ਵਧੀਆ ਕਮਾਈ ਵੀ ਕਰ ਰਹੇ ਆ ਪਾਨਸ਼ਾਨ ਵੀ ਕਰ ਰਹੇ ਆ ਦੇ ਜਿੰਦਗੀ ਵਧੀਆ ਜਿਉ ਰਹੇ ਆ ਅੱਜ ਆ ਜੀ ਸਾਰੇ ਅਸੀਂ ਇਹ ਸਭ ਤੋਂ ਵੱਡੀ ਗੱਲ ਆ ਵੀ ਅੱਜ ਵੀ ਅੱਜ ਵੀ ਥੋੜੇ ਥੋੜੇ ਟਾਈਮ ਬਣਾ ਇਕੱਠੇ ਹੁੰਦੇ ਰਹਿੰਦੇ ਨਹੀਂ ਮੋਸਟਲੀ ਆਪਾਂ ਕੀ ਦੇ ਦਿਆਂ ਕਾਲਜ ਲਾਈਫ ਖਤਮ ਹੋਈ ਲਗਭਗ ਆਪਣੇ ਆਪਣੇ ਰਾਹ ਤੇ ਚਲੇ ਜਾਂਦੇ ਨੇ ਕੋਈ ਕਹਿੰਦਾ ਜੀ ਮੇਰੇ ਕੋਲ ਟਾਈਮ ਨਹੀਂ ਕਈਆਂ ਦੇ ਵਿਆਹ ਹੋਣੇ ਚਲੋ ਸਾਡੇ ਜੋ ਵੀ ਕਈਆਂ ਦੇ ਹੋ ਗਏ ਜਾਂ ਹੋ ਹੀ ਜਾਂਦੇ ਨੇ ਅੱਜ ਵੀ ਜਾ ਕੇ ਆਏ ਆ ਸੀ ਅੱਜ ਵੀ ਅਸੀਂ ਇੱਕ हां ਸਾਡੇ ਕਲਾਸ ਮੇਟ ਦੇ ਵਿਆਹ ਸੀਗਾ ਇੱਕ ਦਾ ਪਿਛਲੇ ਮਹੀਨੇ ਹੋ ਕੇ ਹਟਿਆ ਚਲੋ ਆ ਚਾਰ ਜਣੇ ਦਾ ਟੋਲਾ ਬਸ ਚਲੋ ਅੱਜ ਤਾਂ ਖਿਤਾਬ ਵੀ ਮਿਲ ਗਿਆ ਸਾਨੂੰ ਛੜੇ ਹੋਣ ਦਾ ਸਾਡੇਆਂ ਦਾ ਖਿਤਾਬ ਮਿਲਿਆ ਪਰ ਚਲੋ ਫਿਰ ਵੀ ਠੀਕ ਆ ਵੀ ਬਹਾਨਾ ਸੀ ਛੜੇ ਚਲੋ ਛੜੇ ਹੋਣ ਦਾ ਬਹਾਨਾ ਲਾ ਲਓ ਅੱਜ ਆਪਾਂ ਇਕੱਠੇ ਤਾਂ ਹੋ ਸਕਦੇ ਆ ਹਾਂ ਪਰ ਇੱਕ ਗੱਲ ਆ ਵੀਰ ਅ 3-4 ਸਾਲ ਹੋ ਗਏ ਮੈਨੂੰ ਤੁਹਾਡੇ ਨਾਲ ਮਿਲੇ ਨੂੰ ਹੈ ਨਾ ਪਰ ਜੋ ਪਿਆਰ ਮੇਰਾ ਤੁਹਾਡੇ ਨਾਲ ਬਣਿਆ ਕਿਸੇ ਨਾਲ ਨਹੀਂ ਬਣਿਆ ਯੂਨੀਵਰਸਿਟੀ ਬਿਲਕੁਲ ਹਾਲਾਂਕਿ ਸਾਡੀ ਕਲਾਸ ਦਾ ਹਾਂ ਹਾਂ ਵੀ ਲੱਗ ਫੀਲ ਸੀਗੀ ਮੇਰੀ ਫਿਜ਼ੀਕਲ ਦੀ ਫੀਲਡ ਹੈ ਨਾ ਥੋੜੀ ਗੁਰਮਤ ਦੀ ਫੀਲਡ ਸੀਗੀ ਜਾਂ ਐਮਏ ਕੀਤੀ ਸੀਗੀ ਸਭ ਤੋਂ ਥੋੜੀ ਗੱਲ ਇਹ ਹੈ ਵੀ ਇਹ ਬੰਦਾ ਸਾਡੇ ਨਾਲ ਆ ਤੇ ਇਹ ਸਾਡੇ ਨਾਲ ਹੁਣ ਇਸ ਟਾਈਮ ਤੇ ਅਸੀਂ ਟੀਮ ਚ ਟੀਮ ਸਾਡੀ ਟੀਮ ਦਾ ਵੀ ਮੈਂਬਰ ਬਣਿਆ ਹੋਇਆ ਤੇ ਇਹ ਸਾਨੂੰ ਕਈ ਜਗ੍ਹਾ ਤੋਂ ਖਤਰਿਆਂ ਤੋਂ ਕੱਟ ਕੇ ਵੀ ਲਿਆਉਣਾ ਪੈਂਦਾ ਕਿ ਜਿੰਨੇ ਪ੍ਰੋਗਰਾਮ ਇਹਦੇ ਹੁੰਦੇ ਆ ਉਹਨਾਂ ਕਿਸੇ ਦੇਰੀ ਅੰਦਰ ਕਿਸਾਨ ਨੂੰ ਮੌਕੇ ਤੇ ਹੱਲ ਕਰਨੇ ਪੈਂਦੇ ਆ ਕਈ ਪ੍ਰੋਗਰਾਮ ਹੋ ਜਾਂਦੇ ਨੇ ਹੋ ਜਾਂਦੇ ਆ ਕਈ ਸਾਰੇ ਦੇ ਹੁੰਦੇ ਨੇ ਖਾਦੀ ਪੀਤੀ ਚ ਖਾਦੀ ਪੀਤੇ ਕੀ ਹੁੰਦੀ ਆ ਸਵੇਰੇ ਉੱਠ ਕੇ ਚਾਹ ਹੀ ਪੀਤੀਦੀ ਆ ਸਰੋਗਰ ਦੁਆਰੇ ਲੋਕ ਕਈ ਵਾਰ ਤਾਂ ਚਾਹ ਵੀ ਪੀਣ ਨੂੰ ਆਇਆ ਪਤਾ ਲਾ ਦੋ 6 ਮਹੀਨੇ ਪੁਰਾਣਾ ਕੇਸ ਦੀ ਹਣੀ ਘੇਰ ਲਿਆ ਪਰ ਇਹਦਾ ਨਾਮ ਵੀ ਆ ਜਾਂਦਾ ਜੀ ਇਹਦੀ ਚਾਹ ਗਲਤੀ ਹੋਵੇ ਨਾ ਹੋਵੇ ਇਹਦਾ ਨਾਮ ਸਾਹਮਣੇ ਆ ਜਾ ਸਹੀ ਬਸ ਦੇਖੋ ਥੋੜਾ ਹੀ ਫਰਕ ਆ ਉਹ ਸਾਡੇ ਵੀਰ ਦਾ ਨਾਮ ਟੀਚਰਾਂ ਦੀ ਨਿਗਾ ਚੋਂਦਾ ਸੀਗਾ ਇਹ ਤਾਂ ਬਸ ਐਵੇਂ ਰੋਲੇ ਰੱਪੇ ਚ ਆ ਜਾਂਦਾ ਟੀਚਰ ਹੀ ਫਿਰ ਟਾਕੀਆਂ ਤੇ ਲੰਕਦਿਆਂ ਨੂੰ ਦੇਖ ਦਿੰਦੇ ਸੀ ਉਹ ਕੌਣ ਜਿਹੜੀ ਨਾਲ ਖੜੀ ਸੀ ਉਹ ਉਹ ਟਾਈਮ ਉਹ ਹੀ ਆ ਉਹੀ ਹੈ ਨਾ ਉਹ ਨਾ ਉਹ ਮੜਿਆ ਨਾ ਉਹ ਟਾਈਮ ਮੁੜ ਕੇ ਆਉਣਾ ਆ ਨਾ ਉਹ ਵੇਲਾ ਹੂੰ ਬਸ ਯਾਰ ਇਹ ਇਹ ਸੋਚ ਰਿਹਾ ਵੀ ਮੇਰੇ 2 ਸਾਲ ਐਮਕੇਡ ਦੇ ਹੋਰ ਪਏ ਆ ਵੀ ਮੈਂ ਕੱਢੂਗਾ ਕਿਵੇਂ ਉਹਨਾਂ ਨੂੰ ਮੈਂ ਹੈਗਾ ਉੱਥੇ ਦੇ ਤੁਸੀਂ ਪੀ ਐਚ ਡੀ ਕਰ ਰਹੇ ਹੋ ਪਰ ਤੁਸੀਂ ਕਦੇ ਕਦੇ ਆਉਣਾ ਹੁੰਦਾ ਕੋਈ ਗੱਲ ਨਹੀਂ ਆਪਣੇ ਆਪ ਆਪਣਾ ਕੰਮ ਤਾਂ ਉੱਥੇ ਚੱਲਣਾ ਸਾਰਾ ਵੀਡੀਓ ਦਾ ਜਿਹੜੀ ਫਿਲਮਾਂ ਚੱਲਣੀਆਂ ਤੇ ਉਹ ਸਾਰਾ ਆਪਣੀ ਜਿਹੜੀ ਸ਼ੂਟਿੰਗ ਆ ਆਪਾਂ ਉੱਥੇ ਲੇਟੇ ਤੇ ਟਿਚ ਕਰਨਾ ਸਾਰਾ ਕੁਝ ਨਹੀਂ ਮੋਸਟਲੀ ਆਪਣੇ ਯੂਨੀਵਰਸਿਟੀ ਦੀ ਹੋਣਗੇ ਕੋਈ ਕਾਲਜ ਲਾਈਫ ਤੇ ਬਣਾਵਾਂਗੇ ਤਾਂ ਯੂਨੀਵਰਸਿਟੀ ਦੀ ਆਪਾਂ ਚਲੋ ਹਾਸੀਮ ਕੋਲ ਇੱਕ ਸਾਈਡ ਤੇ ਰਿਹਾ ਹੈ ਨਾ ਆਪਾਂ ਕਰਦੇ ਰਹਿੰਦੇ ਆ ਪਰ ਜਿਹੜਾ ਸਾਡਾ ਜਿਹੜਾ ਪ੍ਰੋਸੈਸ ਚੱਲ ਰਿਹਾ ਉਹ ਜਾ ਰਿਹਾ ਚਾ ਰਿਹਾ ਹੈ ਸੀਰੀਜ਼ ਤੇ ਹੈ ਨਾ ਤੁਸੀਂ ਦੱਸ ਸਕਦੇ ਹੋ ਪਹਿਲਾਂ ਆਪਣਾ ਸੀਰੀਜ਼ ਕਿਹੜੀ ਕਰਨੀ ਹੈ ਵੀਰੇ ਨਹੀਂ ਇਹ ਸਰਪੈਂਸਨ ਹੈ ਇਹ ਸਰਪੈਂਸਨ ਹੈ ਇਹਦਾ ਬਸ ਜਦੋਂ ਆਊਗਾ ਜਾਨਕਿ ਇਹ ਆ ਵੀ ਤੁਹਾਨੂੰ ਆਪਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਵੀ ਹਾਂ ਥੋੜੇ سپورਟ ਦੀ ਲੋੜ ਹੈ ਇੱਕ ਤਾਂ ਵੀ ਜਿਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਸੁਨੇਹਾ ਦੇ ਨਾਲ ਪ੍ਰੋਜੈਕਟ ਰੱਖਣਾ ਮਤਲਬ ਵੀ ਕਮੇਟੀ ਵੀ ਹੋਊਗੀ ਤੇ ਉਦਾਂ ਵੀ ਵਧੀਆ ਹੋਊਗਾ ਹਰੇਕ ਚੀਜ਼ ਤੇ ਇੱਕ ਸੁਨੇਹਾ ਵੀ ਹੋਊਗਾ ਸੁਨੇਹੇ ਦੇ ਨਾਲ ਨਾਲ ਸਹਿਦ ਵੀ ਹੋਊਗੀ ਜਿਹੜੀ ਆਪਾਂ ਨੂੰ ਚਾਹੀਦੀ ਐ ਇਸ ਟਾਈਮ ਤੇ ਵੀ ਕੋਸ਼ਿਸ਼ ਕਰਾਂਗੇ ਜੀ ਕੁਝ ਕੁ ਅੱਜ ਦੇ ਹਾਲਾਤ ਨੇ ਉਹਨਾਂ ਨੂੰ ਬਿਆਨ ਕਰਾਂਗੇ ਆਪਣੀ ਸੀਰੀਜ਼ ਦੇ ਵਿੱਚ ਵੀ ਹਾਂ ਆਪਣੀ ਜਿਹੜੀ ਸ਼ਾਰਟ ਫਿਲਮ ਆ ਰਹੀ ਆ ਵੀ ਹਾਂ ਇਹ ਹਾਲਾਤ ਨੇ ਤੇ ਇਹਨਾਂ ਨੂੰ ਆਪਾਂ ਚਲੋ ਜਿੰਨੀ ਕਿ ਸਾਡੀ ਸਮਝ ਉਸ ਹਿਸਾਬ ਨਾਲ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਕਿਵੇਂ ਚੇਂਜ ਕਰ ਸਕਦੇ ਆ ਕੋਈ ਉਹਦਾਂ ਦੇ ਆਈਡੀਆ ਜਾਂ ਇਦਾਂ ਦਾ ਨਾ ਦੱਸੋ ਕਿਉਂਕਿ YouTube ਦੇ ਜਿਹੜੇ ਬਲੌਗਰ ਬਲੌਗਰ ਫਿਰਦੇ ਨੇ ਗੰਦ ਬੜਾ ਪਾ ਲਿਆ ਉਹਨਾਂ ਨੇ ਲੋਕਾਂ ਨੇ ਗੰਦ ਬਥੇਰਾ ਦੇਖ ਲਿਆ ਹੁਣ ਹੁਣ ਆਪਾਂ ਆਹਦੇ ਪਾਸਾ ਥੋੜਾ ਜਿਹਾ ਬਦਲੀਏ ਕਹਿਣ ਦਾ ਆਪਾਂ ਵੀ ਆਮ ਘਰਾ ਦੇ ਮੁੰਡੇ ਤੁਰਨ ਲੱਗੇ ਵੀ ਤੁਹਾਡੀ سپورਟ ਨਾਲ ਅਸੀਂ ਉੱਪਰ ਪਹੁੰਚਾਂਗੇ ਉੱਪਰ ਨਹੀਂ ਮਤਲਬ ਕਿ ਅੱਜ ਲੱਗਿਆ ਇਹ ਸਾਡੀ ਸੋਚ ਹੈ ਵੀ ਉੱਥੇ ਤੱਕ ਦੀ ਟੀਚੇ ਤੱਕ ਪਹੁੰਚਣਾ ਅਸੀਂ ਤੁਹਾਡੀ ਮਦਦ ਨਾਲ ਪਹੁੰਚ ਸਕਦੇ ਹਾਂ ਹਾਂ ਆਪਾਂ ਦੇਖਦੇ ਆ ਉਹਦੇ ਚਲਦਿਆਂ ਨੇ ਤੂਤੇ ਨੇ ਦੀਆਂ ਉਹ ਨਾਮ ਹੀ ਬੜਾ ਗੰਦਾ ਰੱਖਿਆ ਨਾ ਲੁੱਚਾ ਬੜਾ ਆਹ ਲੁੱਚਾ ਬੜਾ ਇੱਕ ਹੋਰ ਹੈ ਭਾਈ ਕਿਆ ਨਾ ਉਹਦਾ ਤੇ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਹਦਾ ਹਾਂ ਉਹ ਗੱਲ ਤੇ ਹੀ ਵੀਡੀਓ ਵਾਲਿਆਂ ਨੂੰ ਬੜੀ ਉੱਤਰ ਬਣਦੀ ਪ੍ਰੋਡਿਊਸਰ ਦਾ ਨਾਮ ਡੀਐਕਐਕਐਸ ਨੇ ਕੋਈ ਉਹੀ ਆ ਨਾ ਅੱਜ ਕੱਲ ਸਾਡੇ ਆਪਣੇ ਵਾਲੇ ਯਾਰ ਕੀ ਆ ਉਹ ਦੇਖਦੀ ਬਈ ਵੈਸਟਰਨ ਕਲਚਰ ਬਣਾਈ ਜਾਂਦੇ ਆ ਬਿਲਕੁਲ ਹਨਾ ਤੇ ਉਹਦੇ ਵੀਊ ਵੀ ਬਈ ਆਪ ਜਾਂਦੇ ਨੇ ਚੰਗੀ ਚੀਜ਼ ਦੇ ਕੇ ਰੋਕ ਵੀ ਰਾਜੀ ਨਹੀਂ ਹੈਗੇ ਬਿਲਕੁਲ ਕਾਹੀਆਂ ਕਿਉਂਕਿ ਅੱਜ ਕੱਲ ਦੀ ਜਨਤਾ ਇਹ ਹੁਣ ਲਾਈਕ ਕਰਦੀ ਆ ਆਪਣੀ ਦੇਖ ਲੋ ਕਿਨੇ ਕਹਣਗੇ ਅੱਜ ਕੱਲ ਦੀ ਜਨਤਾ ਭਾਲਦੀ ਹੋਈ ਆ ਵੀ ਨਹੀਂ ਯਾਰ ਸਵਾਦ ਬਲਵਾਦ ਜਾਂ ਨਹੀਂ ਆਇਆ ਹੈਗਾ ਇਹ ਤਾਂ ਬਾਲੀ ਸੀਰੀਅਲ ਕਿਹ ਕਿਦਾਂ ਬਈ ਹੋਰ ਹਮ ਕਈ ਵਾਰ ਆਪਣੇ ਵੀ ਨਹੀਂ ਦੇਖਦੇ ਹੈਗੇ ਹੂੰ ਬਿਲਕੁਲ ਸਹੀ ਗੱਲ ਤਾਂ ਮੈਨੂੰ ਇਹ ਅਜਰੋ ਆਪਣੇ ਦੇਖਣਗੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਘੱਟੋ ਘੱਟ 2-3 ਹਜ਼ਾਰ ਮੁੰਡਾ ਦਾ ਜੁੜਿਆ ਹੋਇਆ ਹੋਊਗਾ ਬੱਧ ਹੋਊ ਬੱਧੇ ਹੋਊਗਾ ਕਿਉਂਕਿ ਯੂਨੀਵਰਸਿਟੀ ਜਿਹੜੇ ਫਰਸਟ ਇਅਰ ਵਾਲੇ ਸੈਕੰਡ ਇਅਰ ਵਾਲੇ ਕੋਈ ਵੀ ਹੁੰਦੇ ਹੁਣ ਮੈਂ ਵੀ ਪੜ੍ਹਉਣ ਜਾਂਦਾ ਕਦੇ ਕਦੇ ਹੈਨਾ ਉਹਨਾਂ ਨੂੰ ਵੀ ਪਤਾ ਵੀ ਮੁੰਡੇ ਵਰਕ ਕਰ ਰਹੇ ਨੇ ਕੰਮ ਕਰ ਰਹੇ ਨੇ ਵਧੀਆ ਹੈ ਨਾ ਉਹ ਵੀ ਦੇਖਣ ਜਾਂ ਸਾਡੇ ਗੱਤ ਘੜੇ ਮੁੰਡੇ ਵੀ ਨੇ ਬਾਧੂ ਨੇ ਸਾਡੇ ਗਰੁੱਪ ਦੇ ਫਤਿਹਗੜ੍ਹ ਸਾਹਿਬੀ ਈਰੀ ਦੇ ਰੋਪੜ ਈਰੀ ਦੇ ਮੋਹਾਲੀ ਈਰੀ ਦੇ ਉਹਨਾਂ ਇਸ سپورਟ ਦੀ ਬਹੁਤ ਲੋੜਾ ਸਨ ਬਿਲਕੁਲ ਸਾਰਿਆਂ ਬਾਕੀ ਭੋਰੀ ਤਾਂ ਨਾ ਲਜਾਣੀਆਂ ਹੀ ਨੇ ਨਹੀਂ ਚਲੋ ਇਹ ਵੀ ਭੋਰੀ ਹੋਇਆ ਇਹ ਵੀ ਕਦੇ-ਕਦੇ ਮੌਕਾ ਮਿਲਦਾ ਆ ਕਿਹੜਾ ਰੋਜ਼-ਰੋਜ਼ ਬਹਿਣਾ ਆ ਲੋਨ ਨੂੰ ਇਕੱਠੇ ਨੂੰ ਆ ਅੱਜ ਇਕੱਠੇ ਹੋ ਗਏ ਹੁਣ ਪਤਾ ਨਹੀਂ ਮਹੀਨੇ ਨੂੰ ਇਕੱਠੇ ਹੋਣਾ ਕਦੋਂ ਹੋਣਾ ਨਹੀਂ ਇਕੱਠੇ ਚਲੋ ਦੋ ਦੋ ਮਹੀਨੇ ਬਾਅਦ ਤਾਂ ਚਲੋ ਹੋਣਾ ਹੈ ਡੈਲੀ ਤੋਂ ਫਿਰ ਜਦੋਂ ਪ੍ਰੋਜੈਕਟ ਸਟਾਰਟ ਕਰਦਾ ਫਿਰ ਤਾਂ ਡੈਲੀ ਨਾਲ ਮਿਲਣਾ ਹੀ ਆਉਣਾ ਜਾਣਾ ਰਹਿਣਾ ਹੀ ਆ ਤੇ ਇੱਕ ਇਹ ਗੱਲ ਜ਼ਰੂਰ ਆ ਵੀ ਜਿਹੜੇ ਯੂਨੀਵਰਸਿਟੀ ਦੇ ਸਾਨੂੰ ਦੇਖਦੇ ਆ ਅਸੀਂ ਆਡੀਸ਼ਨ ਲੈਣੇ ਆ ਤੇ ਜਿਹੜੇ ਸਾਨੂੰ ਮੁੰਡੇ ਕੁੜੇ ਚਾਹੀਦੇ ਲਗਭਗ ਅਸੀਂ ਯੂਨੀਵਰਸਿਟੀ ਚੋਂ ਹੀ ਲੈਣੇ ਆ ਜੋ ਸਾਡੀ ਸੋਚ ਇਹੀ ਆ ਵੀ ਅਸੀਂ ਆਪਣੇ ਜਿਹੜੇ ਨਵੇਂ ਮੁੰਡੇ ਕੁੜੀਆਂ ਜਿਹੜੇ ਕੰਮ ਚ ਆਉਣਾ ਚਾਹੁੰਦੇ ਆ ਫੀਲਡ ਚ ਨਾ ਉਹਨਾਂ ਨੂੰ ਚੰਗੀ ਪਾਸੇ ਲੈ ਕੇ ਆਈਏ ਕਿਉਂਕਿ ਲੋਕ ਨਹੀਂ ਫਾਇਦਾ ਬੋਤ ਲੈਂਦੇ ਆ ਹਨ ਜਦੋਂ ਕੋਈ ਬੰਦਾ ਨਵਾਂ ਆਉਂਦਾ ਉਹਦਾ ਫਾਇਦਾ ਬੋਤ ਲੈਂਦੇ ਆ ਤੇ ਐਡੀਸ਼ਨ ਅਸੀਂ ਰੱਖਾਂਗੇ ਤੁਹਾਨੂੰ ਡੇਟ ਦੱਸ ਦਾਂਗੇ ਵੀ ਕਦੋਂ ਆ ਜ਼ਰੂਰ ਐਡੀਸ਼ਨ ਤੇ ਆ ਜਾਓ ਤੇ ਓਰੀਜਨ ਤਾਂ ਕੀ ਲੈਣਾ ਅਸੀਂ ਵੀ ਤੁਹਾਡੇ ਨਾਲ ਨਹੀਂ ਆ ਨਾਲ ਦੇ ਬਸ ਇਹ ਮਤਲਬ ਇਹਦਾ ਕਹਿਣਾ ਬੈਕਟਿਵ ਜਾ ਬੰਦਾ ਕਿੱਧਰ ਜੀ ਯੂਨੀਵਰਸਿਟੀ ਦੇ ਡੇਲੀ ਦੇਖਦੇ ਹੋ ਚਾਹੇ ਕੰਟੀਨ ਚ ਦੇਖਦੇ ਜਾਂ ਲਾਇਬ੍ਰੇਰੀ ਚ ਦੇਖਦੇ ਦੇਖਦੇ ਬਸ ਇੱਕ ਸਭ ਤੋਂ ਵੱਡੀ ਗੱਲ ਆ ਕੰਟੀਨ ਦੇ ਵਿੱਚ ਆੜਨਾ ਆਤਮ ਮਰਉਣਾ ਬ ਇਹ ਸਾਨੂੰ ਕਰਕੇ ਦੇਣਾ ਨਾ ਨਸ਼ਾ ਦਾ ਕੰਨ ਬਿਨੇ ਆ ਵਾਸ ਚਲੋ ਜੀ ਉਹ ਚਲੋ ਕਹਿ ਦੇਣਾ ਇੱਕ ਹੋਰ ਗੱਲ ਹੈ ਬਈ ਅਸੀਂ ਨਸ਼ਾ ਪੱਤਾ ਵੀ ਨਹੀਂ ਕੋਈ ਕਰਦੇ ਜੀ ਤੁਹਾਨੂੰ ਹੈ ਨਾ ਵੀ ਅਸੀਂ ਆਪਣੇ ਆਪਣੇ ਆਟੋਮੈਟਿਕ એનર્ਜੀ ਸਾਡੇ ਇਹੀ ਜੀ ਹੁੰਦੀ ਆ ਬਈ ਹਾਸੀਆਂ ਖੇਡਲੀਏ ਕਰਦੇ ਫਿਰ ਜ ਨੇ ਇੱਕ ਦੂਜੇ ਨਾਲ ਹੈ ਨਾ ਇਹਨੂੰ ਇਹਨੂੰ ਆਪਾਂ ਯਾਰੀ ਦਾ ਜ਼ਰੂਰ ਕਹਿ ਸਕਦੇ ਹਾਂ ਸਹੀ ਗੱਲ ਹੈ ਹਾਂ ਅੱਗ ਬਾਲ ਕਈ ਵਾਰ ਕਈ ਵਾਰ ਦੁਨੀਆ ਕਹਿੰਦੀ ਵੀ ਹਾਂ ਭਈ ਇਹਨਾਂ ਨੇ ਖਾਦਾ ਪੀਤਾ ਬਗਾੜ ਦੇ ਕੋਈ ਕਹੇ ਤਾਂ ਸੀ ਵੀ ਆ ਜਾ ਚਾਹ ਪੀ ਲਈ ਹਾਂ ਅਸੀਂ ਚਾਹ ਪੀ ਲੈਨੇ ਜਿਹਦਾ 5-700 ਨਾ ਲੱਗੇ ਮੁਰਦੇ ਚਾਹ ਲਾ ਵਾਦੂ ਮੀਨੇ ਚਾਹ ਦੀ ਕਹਾਣੀ ਤਾਂ ਲੱਗੇ ਆ ਹੂੰ ਵਧੀਆ ਨੇ ਸਾਰੇ ਬੰਦੇ ਸਾਡੇ ਨਾਲ ਦੇ ਵਿੱਚ ਤੁਸੀਂ ਹੁਣ ਸਾਡੀ ਗੱਲਾਂ ਸੁਣ ਲਈਆ ਬਹੁਤ ਆ ਹਣ ਨਾ ਨਾ ਚਲੀ ਜਲੋ ਹੋਰ ਕਿਤੇ ਅਸਾਂ ਹੋ ਹਲੇ ਮੁੱਕਣਾ ਨਹੀਂ 6:30 5:30 ਹੋ ਚੰਦੇ ਸਾਮ ਦੇ ਸੈਨ ਲਾਏ ਤਾਂ ਸਾਨੂੰ ਘਰ ਨੂੰ ਜਾਣਾ ਚਾਹੀਦਾ ਬਾਕੀ ਆ ਜਾਂਦੀ ਬੜਦਾ ਵੀ ਹੈ ਨਾ ਬਾਕੀ ਅ ਦੁਆਰੇ ਫੇਰ ਹੈ ਨਾ ਤੁਹਾਡੇ ਸਪੋਰਟ ਦੀ ਲੋੜ ਆ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਕਿਉਂਕਿ ਜੇ ਤੁਸੀਂ ਸਾਨੂੰ ਰਿਸਪੌਂਸ ਦੋਗੇ ਤਾਂ ਹੀ ਸਾਡਾ ਫਾਇਦਾ ਵੀ ਹਾਂ ਕੰਮ ਕਰੇਦਾ ਹੈ ਨਾ ਕੰਮ ਤਾਂ ਹੀ ਫਿਰ ਵੀ ਕਰਦੇ ਰਹਿਣਾ ਚਲੋ ਇੱਕ એનર્ਜੀ ਮਿਲਦੀ ਆ ਵੀ ਨਹੀਂ ਯਾਰ ਵਧੀਆ ਰਿਸਪੌਂਸ ਆ ਰਹੇ ਆ ਆਪਾਂ ਹੋਰ ਉਹਨੂੰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਅੱਜ ਜੀ ਤੁਹਾਡੇ ਰੂਬਰੂ ਹੋਏ ਸੀ ਕੁਝ ਮਿੰਟਾਂ ਲਈ ਤੇ ਇਹ ਸੀ ਵੀਡੀਓ ਜੋ ਜਿੱਦਣਾ ਤੁਹਾਨੂੰ ਪਾਵਾਂਗੇ ਅੱਜ ਅਜੀ ਬਣਾਈਆ ਇਹ ਇੱਕ ਤਰੀਕ ਨੂੰ 1 ਜੂਨ 2025 ਹੁਣ ਜਿੰਨੇ ਵੀ ਇਹ ਵੀਡੀਓ ਤੁਹਾਡੇ ਕੋਲੇ ਆ ਗਈ ਜੀ ਸਾਰਿਆਂ ਨੇ ਪਹਿਲਾਂ ਤਾਂ ਸਬਸਕ੍ਰਾਈਬ ਕਰਨਾ ਚੈਨਲ ਸਾਡਾ ਤੇ ਦੱਬ ਕੇ ਸ਼ੇਅਰ ਕਰਨਾ ਫੇ ਜਿਹੜਾ ਸਾਡਾ ਦੂਸਰਾ ਚੈਨਲ ਆ ਜਿਹਦੇ ਤੇ ਆਪਾਂ ਵੀਡੀਓ ਪਾਉਣੀਆਂ ਨੇ ਉੱਤੇ ਵੀ ਪਾਵਾਂਗੇ ਅਸੀਂ ਇਹ ਆਪਦਾ ਪਹਿਲਾ ਉਹਦੇ ਤੇ ਅਸੀਂ ਪਾਵਾਂਗੇ ਸੁਖ ਰੂਪ ਚੈਨਲ ਦਾ ਨਾਮ ਆ ਜੀ ਉਹਨੂੰ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਦੇਖਣ ਵਾਲਾ ਦਾ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਕਾਲੀ ਧਲ ਜਿੰਦਾਬਾਦ ਉਹ ਲਾਸਟ ਗੱਲ ਰਹਿ ਗਈ ਸੀਗੀ ਸਾਨੂੰ ਫੇਸਬੁੱਕ ਇੰਸਟਾਗ੍ਰam ਸਨੈਪਚੈਟ ਤੋਨੋ ਕਹਦੇ ਹਾਂ ਤੀਖਣਾ ਮੰਗਤੀ ਜਵਾਤੀ ਕਹਿਰੀ ਵਾਲੇ ਜਿਸ ਵਤੀ ਸ਼ਰੀਪੇ ਨੂੰ ਬੋਲੋ ਗਾ ਲੋ ਬਾਕੀ ਅਖੀਰ ਤੇ ਕਹਿੰਦੇ ਪੂਰਨ ਵਾਲੇ ਪੂਰ ਹੀ ਜਾਂਦੇ ਪੜ ਕੇ ਸੀ ਨਾਮ ਤਸਨਾਵਾ ਜਿੰਦਾਬਾਦ